ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਕਾਂਗਰਸ ਦੇ ਮਜ਼ਬੂਤ ਹੋਣ ਦੇ ਕੀ ਕੀ ਕਾਰਨ ਰਹੇ ਨੇ ਔਰ ਕਿਸ ਤਰ੍ਹਾਂ ਦੇ ਨਾਲ ਤਕਰੀਬਨ ਦੋ ਸਾਲ ਬਾਅਦ ਹੀ ਇੰਨਾ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ punjab congress ਨੂੰ ਕਿਉਂ ਦਿੱਤਾ। ਵੈਸੇ ਤਾਂ ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਨੇ ਇੱਕ ਵਧੀਆ ਤਰੀਕੇ ਦੇ ਨਾਲ ਬਹੁਤ ਹੀ ਮਜ਼ਬੂਤ ਜਿਹੜੀ ਆਪੋਜੀਸ਼ਨ ਦਾ ਰੋਲ ਅਦਾ ਕਰੇਗੀ। ਰਾਹੁਲ ਗਾਂਧੀ ਜੀ ਦੀ ਮਿਹਨਤ ਜਿਹੜੀ ਹੈ ਰੰਗ ਲਿਆਈ ਹੈ ਪੂਰੇ ਦੇਸ਼ ਦੇ ਵਿੱਚ। ਪਰ ਜੇ ਆਪਾਂ ਖਾਸ ਤੌਰ ਤੇ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਕਮੈਂਟ ਬਾਕਸ 'ਚ ਵੀ ਸਾਨੂੰ ਦੱਸ ਸਕਦੇ ਹੋ ਕਿ ਕੀ ਕਾਰਨ ਰਹਿ ਸਕਦੇ ਆ ਵੱਡੇ ਪੰਜਾਬ 'ਚ ਕਾਂਗਰਸ ਦੇ ਕਾਮਯਾਬ ਹੋਣ ਦੇ। ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਰਾਜਾ ਵੜਿੰਗ ਜੋ ਕਿ ਪਿਛਲੇ ਦੋ ਸਾਲ ਪਹਿਲਾਂ ਹੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣਦੇ ਆ ਔਰ ਉਹਨਾਂ ਦੀ ਅਗਵਾਈ ਦੇ ਵਿੱਚ punjab congress ਮਜ਼ਬੂਤ ਹੁੰਦੀ ਨਜ਼ਰ ਆਈ ਹੈ। ਪਿਛਲੇ ਦੋ ਸਾਲਾਂ ਦੇ ਵਿੱਚ ਜੇ ਪੰਜਾਬ ਦੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ, ਨਾਜ਼ੁਕ ਹਾਲਾਤਾਂ ਦੇ ਵਿੱਚ punjab congress ਸੀਗੀ ਜਿਸ ਟਾਈਮ ਆਪ ਗੌਰਮੈਂਟ ਬਣੀ ਹੈ। ਔਰ ਦੋ ਹਜ਼ਾਰ ਬਾਈ ਦੇ ਵਿੱਚ ਨਾਲ ਦੀ ਨਾਲ ਜਦੋਂ ਰਾਜਾ ਵੜਿੰਗ ਪ੍ਰਧਾਨ ਬਣਦੇ ਨੇ, ਬੇਸ਼ੱਕ ਦੀ ਉਹਨਾਂ ਦੀਆਂ ਪਿਛਲੀਆਂ ਕਈ ਗੱਲਾਂ ਹੋ ਸਕਦੀਆਂ ਇਸ ਤਰ੍ਹਾਂ ਦੀਆਂ ਜੋ ਤੁਸੀਂ ਦੇਖਦੇ ਹੋਵੋ ਅਨਸੀਰੀਅਸ ਵਾਲੀਆਂ, ਪਰ ਜਦੋਂ ਤੋਂ ਪ੍ਰਧਾਨ ਬਣੇ ਆ ਬਹੁਤ ਹੀ ਸੀਰੀਅਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕੀਤੀ ਹੈ ਔਰ ਨਾਲ ਦੀ ਨਾਲ ਲੋਕਾਂ ਦੇ ਵਿੱਚ ਪਿਆਰ ਦੇ ਨਾਲ ਵਿਚਰਨ ਦਾ ਜਿਹੜਾ ਉਹਨਾਂ ਨੇ ਆਪਣਾ ਲਹਿਜਾ ਉਹ ਬਿਹਤਰੀਨ ਬਣਾਇਆ, ਲੋਕਾਂ ਨੂੰ ਬਹੁਤ ਪਿਆਰ ਦਿੱਤਾ, ਪਾਰਟੀ ਨੂੰ ਜੋੜ ਕੇ ਰੱਖਿਆ। ਸਭ ਤੋਂ ਵੱਡੀ ਗੱਲ ਇਹ ਹੈ, punjab congress ਦੀ ਜੇ ਆਪਾਂ ਗੱਲ ਕਰੀਏ, ਹਮੇਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਮਿਲੀਆਂ ਕਿ ਜਦੋਂ ਕਾਂਗਰਸ ਦੀ ਗੱਲ ਆਉਂਦੀ ਆ ਆਪਣੇ ਹੀ ਹਰਾ ਜਾਂਦੇ ਆ, ਯਾਨੀ ਕਿ ਬਗਾਵਤ ਬਹੁਤ ਜ਼ਿਆਦੀ ਹੈ ਆਪਣੇ ਹੀ ਲੀਡਰਾਂ ਦੇ ਵਿੱਚ। ਚਾਹੇ ਆਪਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਹਮੇਸ਼ਾ ਚੰਨੀ ਦੇ ਖਿਲਾਫ ਪਿਛਲੇ ਪਿਛਲੇ ਵੇਲੇ ਚੱਲਦੇ ਰਹੇ ਨੇ, ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਡੇ ਚਿਹਰੇ ਜਿਨ੍ਹਾਂ ਨੇ ਬਗਾਵਤ ਦੇ ਵਾਲੇ ਜਿਹੜੇ ਸਿਰ ਚੁੱਕੇ ਆ, ਚਾਹੇ ਵੱਖ-ਵੱਖ ਥਾਵਾਂ ਤੇ ਆਪਣੀ ਹੀ ਪਾਰਟੀ ਦੀ ਨਿਖੇਧੀ ਕਰਦੇ ਹੋਏ ਨਜ਼ਰ ਆਏ ਆ। ਪਰ ਪਿਛਲੇ ਦੋ ਸਾਲਾਂ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਮਜ਼ਬੂਤ ਹੋਈ ਹੈ। ਰਾਜਾ ਵੜਿੰਗ ਜਿਵੇਂ ਹੀ ਪ੍ਰਧਾਨ ਬਣਦੇ ਆ, ਉਹਨਾਂ ਨੇ ਪਾਰਟੀ ਨੂੰ ਇਕੱਠੇ ਕੀਤਾ, ਜੋੜਿਆ ਔਰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਵਾਰ ਸੱਤ ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚ punjab congress ਹੈ ਜਿਹੜੀ ਉਸਨੇ ਜਿੱਤ ਹਾਸਲ ਕੀਤੀ ਹੈ ਔਰ ਵੱਡੀ ਜਿੱਤ ਹਾਸਲ ਕੀਤੀ ਹੈ ਹਰ ਥਾਂ ਤੋਂ। ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਪੂਰੇ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਗਏ ਹੈ, ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਗਏ ਹੈ, ਲੋਕ ਸਭਾ ਹਲਕਿਆਂ ਦੇ ਵਿੱਚ ਗਏ ਆ, ਲੋਕਾਂ ਨੂੰ ਜਾ ਕੇ ਮਿਲੇ ਆ, ਬਹੁਤ ਵਧੀਆ ਤਰੀਕੇ ਨਾਲ ਢਾਂਚੇ ਦੇ ਵਿੱਚ ਫੇਰਬਦਲ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਨਤੀਜਾ ਅੱਜ ਉਹਨਾਂ ਨੂੰ ਦੇਖਣ ਨੂੰ ਮਿਲਿਆ। ਬੇਸ਼ੱਕ ਦੀ ਉਹ ਆਪ ਬਹੁਤ ਬਿਜੀ ਸੀਗੇ, ਲੁਧਿਆਣਾ ਤੋਂ ਇਲੈਕਸ਼ਨ ਲੜ ਰਹੇ ਸੀ, ਵਿਕਾਰ ਦੀ ਸੀਟ ਕਹਿ ਸਕਦੇ ਹਾਂ ਕਿਉਂਕਿ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਲਗਾਤਾਰ ਜਿਹੜੇ ਨੇ ਐਮਪੀ ਚੱਲ ਰਹੇ ਸੀਗੇ ਕਾਂਗਰਸ ਦੇ ਹੀ ਪਿਛਲੀ ਵਾਰ, ਔਰ ਇਸ ਵਾਰ ਬੀਜੇਪੀ ਦੇ ਵਿੱਚ ਗਏ, ਪਰ ਉਹਨਾਂ ਦੇ ਜਾਣ ਤੋਂ ਬਾਅਦ ਲੱਗਦਾ ਸੀਗਾ ਕਿ ਇੱਕ ਵੱਡਾ ਵੋਟ ਬੈਂਕ ਹੈ ਜਿਹੜਾ ਆਪਣੇ ਨਾਲ ਲੈ ਕੇ ਗਏ ਹੋਣਗੇ ਔਰ ਇਸੇ ਤਰ੍ਹਾਂ ਦੀ ਬੀਜੇ ਨੂੰ ਵੀ ਬੀਜੇਪੀ ਨੂੰ ਵੀ ਕਿਆਸ ਰਾਈਆਂ ਸਨ, ਪਰ ਕਿਤੇ ਨਾ ਕਿਤੇ ਉਹ ਫੇਲ ਹੁੰਦੀਆਂ ਨਜ਼ਰ ਆਈਆਂ ਨੇ। ਔਰ ਰਾਜਾ ਵੜਿੰਗ ਜਿਸ ਟਾਈਮ ਲੁਧਿਆਣੇ ਪਹੁੰਚਦੇ ਆ, ਤੁਸੀਂ ਦੇਖੋ ਕਿੰਨਾ ਲੋਕਾਂ 'ਚ ਉਤਸ਼ਾਹ ਸੀਗਾ। ਜਿਸ ਦਿਨ ਉਹਨਾਂ ਨੇ ਪਹਿਲੇ ਦਿਨ ਐਂਟਰੀ ਕੀਤੀ ਰਾਜਾ ਵੜਿੰਗ ਨੇ, ਲੋਕਾਂ ਨੇ ਫੁੱਲ ਬਰਸਾਏ ਔਰ ਬਹੁਤ ਹੀ ਉਹਨਾਂ ਨੂੰ welcome ਕੀਤਾ। ਜਿੱਤ ਦੀ ਜਿਹੜੀ ਹੈ ਨਗਾਰਾ ਉਦੋਂ ਹੀ ਵੱਜ ਚੁੱਕਾ ਸੀ, ਪਰ ਫਿਰ ਵੀ ਜਦੋਂ ਵੋਟਾਂ ਦੀ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਪਿਛਲੇ ਕਾਫੀ ਦਿਨ ਲੰਬੀ ਮਿਹਨਤ ਕੀਤੀ ਆਪਣੀ ਜੇ ਗੱਲ ਕਰੀਏ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਇਕੱਲੇ ਇਕੱਲੇ ਲੋਕਾਂ ਨੂੰ ਮਿਲੇ ਔਰ ਨਾਲ ਦੀ ਨਾਲ ਸਭ ਤੋਂ ਵੱਡੀ ਉਹਨਾਂ ਦੀ ਕਾਮਯਾਬੀ ਦੇ ਪਿੱਛੇ ਉਹਨਾਂ ਦੀ ਧਰਮ ਪਤਨੀ ਅਮਰਤਾ ਵੜਿੰਗ ਦਾ ਵੀ ਹੱਥ ਹੈ। ਉਹ ਵੀ ਲੋਕਾਂ ਨੂੰ ਬਹੁਤ ਪਿਆਰ ਨਾਲ ਮਿਲਦੇ ਰਹੇ। ਮੈਨੂੰ ਲੱਗਦਾ ਕਿ ਰਾਜਾ ਵੜਿੰਗ ਤੋਂ ਵੱਧ ਪ੍ਰੋਗਰਾਮ ਉਹਨਾਂ ਨੇ ਇਸ ਇਲੈਕਸ਼ਨ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਜਾ ਕੇ ਕੀਤੇ ਆ ਔਰ ਲੋਕਾਂ ਨੂੰ ਮਿਲੇ ਆ। ਬਹੁਤ ਹੀ ਮਿਲਾਪੜੇ ਸੁਭਾਅ ਦੇ ਮਾਲਕ ਨੇ। ਪਰ ਸਭ ਤੋਂ ਵੱਡੀ ਗੱਲ ਪੰਜਾਬ ਪ੍ਰਦੇਸ਼ ਕਾਂਗਰਸ, ਉਹਨਾਂ ਦੀ ਜਿਹੜੀ ਮਿਹਨਤ ਹੈ, ਲੋਕਾਂ ਨੇ ਉਸ ਨੂੰ ਫੁੱਲ ਚੜ੍ਹਾਏ ਹੈ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿੱਤ ਹਾਸਲ ਹੋਈ ਹੈ ਪੰਜਾਬ ਪ੍ਰਦੇਸ਼ ਕਾਂਗਰਸ ਨੂੰ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸੱਤ ਸੀਟਾਂ ਦੇ ਉੱਤੇ ਕਾਂਗਰਸ ਦੇ ਕੈਂਡੀਡੇਟ ਜਿੱਤੇ ਨੇ, ਸਿਰਫ ਦੋ ਸੀਟਾਂ ਦੇ ਉੱਤੇ ਜਿਹੜੇ ਨੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਆ ਔਰ ਤਕਰੀਬਨ ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਿੱਤੀ ਹੈ। ਇੱਕ ਵਾਰੀ ਆਪਾਂ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਜੀਵਨ ਦੇ ਉੱਤੇ ਇੱਕ ਝਾਤ ਮਾਰਦੇ ਹਾਂ, ਕਿਸ ਤਰ੍ਹਾਂ ਦੇ ਨਾਲ ਉਹ ਪ੍ਰਧਾਨ ਬਣੇ ਨੇ ਔਰ ਉਸ ਤੋਂ ਬਾਅਦ ਕਿਵੇਂ ਕਿਵੇਂ ਉਹ ਪਹਿਲਾਂ ਵੀ ਇੱਕ ਹਨੇਰੀ ਚੱਲੀ ਸੀ ਜਦੋਂ ਦੋ ਹਜ਼ਾਰ ਬਾਈ ਜਦੋਂ ਇਲੈਕਸ਼ਨ ਸੀਗੇ, ਉਸ ਟਾਈਮ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਤੇ ਆਪ ਨੂੰ ਲੋਕਾਂ ਨੇ ਵੋਟਾਂ ਪਾਈਆਂ, ਪਰ ਗਿੱਦੜਬਾਹਾ ਤੋਂ ਫਿਰ ਵੀ ਰਾਜਾ ਵੜਿੰਗ ਜਿੱਤੇ। ਕੀ ਕਾਰਨ ਰਹੇ ਆ ਉਹਨਾਂ ਦੇ ਮਿਲਾਪੜੇ ਸੁਭਾਅ ਬਾਰੇ, ਉਹਨਾਂ ਦੀ ਮਿਹਨਤ ਬਾਰੇ ਇੱਕ ਝਾਤ ਉਹਨਾਂ ਦੇ ਜੀਵਨ ਉੱਤੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਹੋਈਆਂ ਮੁਕੰਮਲ। ਦੇਸ਼ ਦੇ ਨਾਲ-ਨਾਲ ਪੰਜਾਬ 'ਚ ਵੀ ਕਾਂਗਰਸ ਨੇ ਕੀਤਾ ਬੇਹੱਦ ਚੰਗਾ ਪ੍ਰਦਰਸ਼ਨ। ਬਿੱਟੂ ਨੂੰ ਪਿਛਾਂਹ ਕਰ ਰਾਜੇ ਨੇ ਕਰਵਾਈ ਬੱਲੇ ਬੱਲੇ।
ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ ਔਰ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਨਿਤਾਣੇ ਨੂੰ ਇੰਨਾ ਮਾਣ ਦਿੱਤਾ, ਸਨਮਾਨ ਦਿੱਤਾ। ਮੈਂ ਇਸ ਦੇ ਕਾਬਿਲ ਨਹੀਂ ਹਾਂ। ਹਾਂ, ਇੱਕ ਗੱਲ ਦੀ ਮੈਂ ਤੁਹਾਨੂੰ ਅੱਜ ਆਪਣੀ ਜ਼ਿੰਮੇਵਾਰੀ ਦਿੰਦਾ, ਜਿਹਦੇ ਬਾਰੇ ਰਾਜਾ ਵੜਿੰਗ ਜਾਣਿਆ ਜਾਂਦਾ ਹੈ ਕਿ ਰਾਜਾ ਵੜਿੰਗ ਨੂੰ ਹੈਲੋ। ਅੱਧੀ ਰਾਤ ਨੂੰ ਵੀ ਆਵਾਜ਼ ਮਾਰੋਗੇ ਤਾਂ ਰਾਜਾ ਵੜਿੰਗ ਤੁਹਾਡੇ ਨਾਲ ਖੜਾ ਹੋਏਗਾ। ਰਾਜਾ ਵੜਿੰਗ।
ਤਾਂ ਲੋਕ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਹੋਈਆਂ ਤੇ ਚਾਰ ਜੂਨ ਨੂੰ ਨਤੀਜੇ ਜਿਹੜੇ ਨੇ ਸਭ ਦੇ ਸਾਹਮਣੇ ਆ ਜਾਂਦੇ ਆ, ਜਿਸ ਵਿੱਚ ਕਾਂਗਰਸ ਨੇ ਸਭ ਤੋਂ ਵੱਧ ਸੀਟਾਂ ਹਾਸਲ ਕਰਕੇ ਬਾਜ਼ੀ ਮਾਰ ਲਈ। ਦੱਸ ਦਈਏ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਨੇ ਚੁਣਾਵ ਲੜਿਆ ਅਤੇ ਆਪਣੇ ਉਮੀਦਵਾਰ ਇਸ ਵੱਡੇ ਮੈਦਾਨ ਦੇ ਵਿੱਚ ਉਤਾਰੇ ਸੀ। ਪੰਜਾਬ ਦੇ ਵਿੱਚ ਆਖਰੀ ਅਤੇ ਸੱਤਵੇਂ ਪੜਾਅ ਦੇ ਵਿੱਚ ਜਿਹੜੀ ਹੈ VOTING ਹੁੰਦੀ ਹੈ, ਜਿਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਹੇਠ punjab congress ਨੇ ਸੱਤ ਸੀਟਾਂ ਦੇ ਉੱਤੇ ਕਬਜ਼ਾ ਕੀਤਾ। ਉੱਥੇ ਹੀ ਆਪ ਨੇ ਤਿੰਨ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਤੇ ਦੋ ਆਜ਼ਾਦ ਉਮੀਦਵਾਰਾਂ ਨੇ ਸੀਟਾਂ ਜਿਹੜੀਆਂ ਨੇ ਜਿੱਤ ਕੇ ਹਾਸਲ ਕੀਤੀਆਂ। ਜੇਕਰ punjab congress ਦੇ ਪ੍ਰਧਾਨ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਲੁਧਿਆਣਾ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਬਹੁਤ ਵੱਡੇ ਫਰਕ ਦੇ ਨਾਲ ਹਰਾ ਕੇ ਲੁਧਿਆਣਾ ਦੀ ਸੀਟ ਦੇ ਉੱਤੇ ਵੱਡੀ ਜਿੱਤ ਹਾਸਲ ਕੀਤੀ ਹੈ।
ਹਾਲਾਤ ਐਸੇ ਬਣਦੇ ਜਾ ਰਹੇ ਹੈ, ਲੋਕ ਇਹ ਸਮਝਣ ਲੱਗ ਪਏ ਕਿ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡਿਆ ਜਾ ਰਿਹਾ ਹੈ। ਮੁੱਖ ਮ- ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਐਸਾ ਬਿਆਨ ਦੇਣਾ ਚਾਹੀਦਾ ਵੀ ਮਹਿੰਗਾਈ ਤੇ ਕਿਵੇਂ ਰੋਕਥਾਮ ਲਾਊਂਗਾ, ਬੇਰੋਜ਼ਗਾਰੀ ਕਿਵੇਂ ਖਤਮ ਕਰੂੰਗਾ, ਨਾ ਕਿ ਮੰਗਲ ਸੂਤਰ ਦੀ ਗੱਲ, ਨਾ ਕਿ ਬਾਬਰੀ ਮਸਜਿਦ ਦੀ ਗੱਲ, ਨਾ ਕੋਈ, ਕਿਉਂਕਿ ਮੰਦਰ ਸਭ ਦਾ ਹੈ, ਗੁਰਦੁਆਰਾ ਸਭ ਦਾ ਹੈ, ਕੋਈ ਰਾਮ ਮੰਦਰ ਇਕੱਲੇ ਮੋਦੀ ਜੀ ਦਾ ਥੋੜੀ ਹੈ। ਪਰ ਰਾਮ ਜੀ ਨੂੰ ਤਾਂ ਰਾਮ ਜੀ ਕਈ ਹਜ਼ਾਰਾਂ ਸਾਲ ਪਹਿਲਾਂ ਇਸ ਇਸ ਧਰਤੀ ਤੇ ਆ ਗਏ ਸੀ, ਉਹਨਾਂ ਨੂੰ ਕੋਈ ਲੈ ਕੇ ਥੋੜੀ ਆ ਸਕਦਾ ਹੈ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਇੱਕ ਕਾਮਯਾਬ ਵਿਅਕਤੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਤਾਂ ਉੱਥੇ ਹੀ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੀ ਪਾਰਟੀ ਵਰਕਰਾਂ ਦੇ ਨਾਲ-ਨਾਲ ਇਹਨਾਂ ਚੋਣਾਂ ਦੇ ਵਿੱਚ ਰਾਜੇ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਪ੍ਰਚਾਰ ਕਰਦੀ ਹੋਈ ਨਜ਼ਰ ਆਈ ਸੀ।
ਮੇਰੇ ਕਹਿਣ ਦਾ ਮਕਸਦ ਹੈ ਕਿ ਜਦੋਂ ਕੋਈ ਸਿਚੁਏਸ਼ਨ ਬਿਲਕੁਲ ਵਰਸ ਕੰਡੀਸ਼ਨ ਹੁੰਦੀ ਹੈ ਨਾ, ਰਾਜਾ ਜੀ ਨੂੰ ਹਮੇਸ਼ਾ ਉਹ ਸਥਿਤੀਆਂ ਪਰਿਸਥਿਤੀਆਂ ਦਿੱਤੀਆਂ ਜਾਂਦੀਆਂ। ਜੋ ਵੀ ਅੱਜ ਲੁਧਿਆਣੇ ਦੀ ਇੰਡਸਟਰੀ ਹੈ, ਜੋ ਵੀ ਲੁਧਿਆਣੇ ਦਾ ਟ੍ਰੈਫਿਕ ਦਾ ਬੁਰਾ ਹਾਲ ਹੈ, ਜੋ ਵੀ ਕੰਡੀਸ਼ਨਸ ਰਹੀਆਂ, ਮੈਂ ਤੁਹਾਨੂੰ ਇੱਕ ਗੱਲ ਅਸ਼ੋਰ ਕਰਦੀ ਹਾਂ ਕਿ ਲੁਧਿਆਣਾ ਆਪਾਂ ਸਾਰੇ ਰਲ ਕੇ ਡਿਵੈਲਪ ਕਰਾਂਗੇ and the journey to development will be very beautiful, as beautiful as Gidderbaha, as beautiful as the Youth Congress and as beautiful as the Punjab Congress. ਜਦੋਂ ਵੀ ਪਰਿਵਾਰ ਵੱਡਾ ਹੁੰਦਾ ਹੈ ਤਾਂ ਉਹਦਾ ਬਲ ਤਾਂ ਮਿਲਦਾ ਹੀ ਮਿਲਦਾ ਹੈ। ਤੇ ਵੈਸੇ ਵੀ Congress is a big party, ਸਭ ਤੋਂ ਵੱਡੀ ਨੈਸ਼ਨਲ ਪਾਰਟੀ ਹੈ, ਸਾਡੇ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਤੇ ਹਰ ਇੱਕ ਦਾ ਜੀ ਕਰਦਾ ਹੈ ਕਿ ਚੜ੍ਹਦੇ ਸੂਰਜ ਦੇ ਨਾਲ ਅਸੀਂ ਸਾਰੇ ਉਹਦਾ ਹਿੱਸਾ ਬਣੀਏ। ਤੇ ਮੈਂ ਜਿੱਥੇ ਭਰਾਵਾਂ ਨੂੰ ਧੰਨਵਾਦ ਕਰਦੀ ਹਾਂ ਜੁਆਇਨ ਕਰਨ ਵਾਸਤੇ ਤੇ welcome ਵੀ ਕਰਦੀ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਜੇ ਇਸ ਪਰਿਵਾਰ ਨੇ ਵੱਡੇ ਹੋਣਾ ਹੈ, ਇਸ ਪਰਿਵਾਰ ਨੇ ਅਗਾਂਹ ਵਧਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੇ ਸਰਕਾਰ ਵੀ ਬਣਾਉਣੀ ਹੈ।
ਉੱਥੇ ਜੇਕਰ ਗੱਲ ਕਰੀਏ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੀ, ਤਾਂ ਇਸ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ ਜੋ ਹੈ ਬੇਹੱਦ ਹੀ ਮਾੜਾ ਰਹਿੰਦਾ ਹੈ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਬੁਰੇ ਤਰੀਕੇ ਦੇ ਨਾਲ ਹਾਰ ਜਾਂਦੀ ਹੈ, ਜਿਸ ਤੋਂ ਬਾਅਦ punjab congress ਦੀ ਪ੍ਰਧਾਨਗੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸੌਂਪੀ ਗਈ। ਰਾਜਾ ਵੜਿੰਗ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਆਪਣਾ ਰੋਲ ਅਦਾ ਕੀਤਾ। ਰਾਜਾ ਵੜਿੰਗ ਆਪਣੇ ਪਾਰਟੀ ਵਰਕਰਾਂ, ਉਮੀਦਵਾਰਾਂ ਅਤੇ ਲੀਡਰਾਂ ਨੂੰ ਨਾਲ ਲੈ ਕੇ ਚੱਲੇ ਨੇ। ਜੋ ਰੁੱਸੇ ਹੋਏ ਆਗੂ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਨਾਉਣ ਦੇ ਵਿੱਚ ਰਾਜਾ ਵੜਿੰਗ ਜ਼ਰੂਰ ਕਾਮਯਾਬ ਹੋਏ ਨੇ।
ਹਾਲਾਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੇ ਤੇਰਾਂ ਦੇ ਵਿੱਚ ਅੱਠ ਸੀਟਾਂ ਜਿੱਤੀਆਂ ਸੀ, ਪਰ VOTING ਪ੍ਰੈਜ਼ੈਂਟਿੰਗ ਇਸ ਲੋਕ ਸਭਾ ਚੋਣਾਂ ਦੇ ਵਿੱਚ ਪਿਛਲੀਆਂ ਚੋਣਾਂ ਤੋਂ ਕਿਤੇ ਵੱਧ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸੱਤਰ ਪੁਆਇੰਟ ਤਰੇਹਠ ਪ੍ਰਤੀਸ਼ਤ VOTING ਹੋਈ, ਜਿਸ ਦੇ ਵਿੱਚ ਕਾਂਗਰਸ ਨੂੰ ਪੰਤਾਲੀ ਪੁਆਇੰਟ ਤੇਈ ਪ੍ਰਤੀਸ਼ਤ ਵੋਟ ਮਿਲੇ। ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਵੱਲੋਂ ਗਿੱਦੜਬਾਹਾ ਤੋਂ ਲਗਾਤਾਰ ਤਿੰਨ ਵਾਰ ਦੇ ਵਿਧਾਇਕ ਨੇ। ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਉਹਨਾਂ ਨੇ ਜਿੱਤੀਆਂ। ਚੰਨੀ ਸਰਕਾਰ ਦੇ ਵਿੱਚ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਬਣੇ ਸੀ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਇੱਕੀ ਦੇ ਵਿੱਚ ਟਰਾਂਸਪੋਰਟ ਮੰਤਰੀ ਬਣੇ ਤਾਂ ਉਹਨਾਂ ਨੇ ਟਰਾਂਸਪੋਰਟ ਦੇ ਵਿੱਚ ਨਵੀਆਂ ਅਸਾਮੀਆਂ ਕੱਢੀਆਂ ਅਤੇ ਟਰਾਂਸਪੋਰਟ ਦੇ ਵਿੱਚ ਹੋਰ ਵੀ ਕਈ ਸਾਰੇ ਸੁਧਾਰ ਕੀਤੇ। ਉੱਥੇ ਹੀ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ। ਜਦੋਂ ਰਾਜਾ ਵੜਿੰਗ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਤਾਂ ਉਹਨਾਂ ਨੇ ਪਾਰਟੀ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਚੰਗੇ ਕੰਮ ਕੀਤੇ। ਚੁਤਾਲੀ ਸਾਲਾ ਰਾਜਾ ਵੜਿੰਗ punjab congress ਦੇ ਇਤਿਹਾਸ ਦੇ ਵਿੱਚ ਪਾਰਟੀ ਦੇ ਸੂਬਾ ਪ੍ਰਧਾਨ ਬਣਨ ਵਾਲੇ ਪਹਿਲੇ ਬਹੁਤ ਘੱਟ ਉਮਰ ਦੇ ਸਿਆਸਤਦਾਨ ਹੈ। ਉਹ punjab congress ਦੇ ਉਹਨਾਂ ਅਠਾਰਾਂ ਆਗੂਆਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਜ਼ਬਰਦਸਤ ਲਹਿਰ ਦੇ ਬਾਵਜੂਦ ਵੀ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ। ਰਾਜਾ ਵੜਿੰਗ ਹਮੇਸ਼ਾ ਹੀ ਆਪਣੇ ਪਾਰਟੀ ਵਰਕਰਾਂ ਦੇ ਨਾਲ ਖੜੇ ਦਿਖਾਈ ਦਿੱਤੇ।
ਕਿਸਾਨ ਦੇ ਲਈ ਅਸੀਂ ਤਾਂ ਪਹਿਲਾਂ ਕਹਿਤਾ ਕਿ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ ਅਗਰ ਕਾਂਗਰਸ ਪਾਰਟੀ ਦਾ ਰਾਜ ਹੈ। ਈਵਨ ਜੀਐਸਟੀ ਹੈ ਜਿਹੜਾ, ਉਹ ਵੀ ਉਹਨਾਂ ਦੇ ਸੰਦਾਂ ਤੇ ਜੀਐਸਟੀ ਲੱਗਿਆ, ਉਹਨੂੰ ਵੀ ਹਟਾਵਾਂਗੇ। ਔਰ ਕਿਸਾਨ ਨੂੰ ਸਿੱਧਾ ਸਿੱਧਾ ਅਗਰ ਜਿਹੜਾ ਮੁਆਵਜ਼ੇ ਦੀ ਗੱਲ ਹੈ, ਉਹ ਕਿਸਾਨ ਦੇ ਖਾਤੇ ਤੇ ਤੀਹ ਦਿਨਾਂ ਦੇ ਅੰਦਰ ਅੰਦਰ ਅਸੀਂ ਡਾਇਰੈਕਟ ਪੇਮੈਂਟ ਕਰਿਆ ਕਰਾਂਗੇ। ਸੋ ਕਿਸਾਨ ਦੇ ਲਈ ਲੜਾਈ ਅਸੀਂ ਪਹਿਲਾਂ ਵੀ ਲੜੀ, ਉੱਨੀ ਸੌ ਤਰੇਹਠ ਦੇ ਵਿੱਚ ਐਮਐਸਪੀ ਕਾਂਗਰਸ ਪਾਰਟੀ ਨੇ ਲਾਗੂ ਕੀਤੀ ਸੀ ਔਰ ਹੁਣ ਵੀ ਕਿਸਾਨਾਂ ਦਾ ਅਸੀਂ ਖਿਆਲ ਰੱਖਾਂਗੇ।
ਇੱਕ ਗੱਲ ਤੁਹਾਨੂੰ ਚੇਤੇ ਹੋਵੇਗੀ, ਰਾਜਾ ਵੜਿੰਗ ਨੇ ਕਦੇ ਕਿਹਾ ਸੀ ਕਿ ਕੁਦਰਤ ਦੇ ਨਿਯਮਿਤ ਇਕੱਠ ਸਾਡੇ ਲਈ ਜ਼ਮੀਨੀ ਹਕੀਕਤਾਂ ਦੇ ਨਾਲ ਜੁੜੇ ਰਹਿਣ ਦੇ ਲਈ ਜ਼ਰੂਰੀ ਹੈ। ਸਾਡੇ ਪਾਰਟੀ ਵਰਕਰਾਂ ਦਾ ਦ੍ਰਿੜ ਸਮਰਪਣ ਸਾਡੇ ਰਾਜਨੀਤਿਕ ਸੰਗਠਨ ਦੇ ਉਦੇਸ਼ਾਂ ਨੂੰ ਅੱਗੇ ਵਧਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਮੈਂ ਮਿਹਨਤੀ ਕਾਡਰ ਦੀ ਦਿਲੋਂ ਪ੍ਰਸ਼ੰਸਾ ਕਰਦਾ ਹਾਂ, ਜਿਸ ਦੀ ਅਟੁੱਟ ਵਚਨਬੱਧਤਾ ਸਾਡੇ ਸਮੂਹਿਕ ਯਤਨਾਂ ਨੂੰ ਨਵੀਆਂ ਉਚਾਈਆਂ ਵੱਲ ਵਧਾਉਂਦੀ ਹੈ। ਤਾਂ ਦੱਸ ਦਈਏ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਹੇਠ ਪਹਿਲੀਆਂ ਲੋਕ ਸਭਾ ਚੋਣਾਂ ਹਨ, ਜਿਸ ਵਿੱਚ ਕਾਂਗਰਸ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ।
ਤੇ ਮੈਂ ਰਾਜਾ ਸਾਹਿਬ ਨੂੰ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਸੀਗਾ, ਰਾਜਾ ਸਾਹਿਬ ਜੀ ਵੀ ਗਰੀਬ ਦੇ ਘਰੇ ਵੀ ਕਦੀ ਦਰਸ਼ਨ ਦੇਣ ਆ ਜਾਓ। ਅੱਜ ਰਾਜਾ ਸਾਹਿਬ ਜੀ ਮੇਰੇ ਘਰੇ ਆ ਰਹੇ ਆ, ਬੜਾ ਐਕਸਾਈਟਡ ਆ ਜੀ ਮੈਂ ਕਿ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ, ਮੇਰੇ ਕੋਲ ਬੋਲਣ ਵਾਸਤੇ ਕੋਈ ਅਲਫਾਜ਼ ਨਹੀਂ ਹੈਗੇ ਕਿ ਰਾਜਾ ਸਾਹਿਬ ਸੱਚੀ ਮੇਰੇ ਘਰੇ ਆ ਰਹੇ ਆ ਤੇ ਮੈਂ ਵੇਟ ਕਰ ਰਿਹਾ ਉਹਨਾਂ ਦੇ, ਐਕਸਾਈਟਡ ਆ ਪੂਰਾ ਜੀ, ਕਹਿ ਨਹੀਂ ਸਕਦਾ ਜੀ ਕੁਛ, ਇੰਨੀ ਖੁਸ਼ੀ ਹੈ ਜੀ ਮੇਰੇ ਮਨ ਦੇ ਵਿੱਚ।
इसने मेरे को बुलाया था।
ਮੈਂ ਤਾਂ ਹੱਸੇ ਕਿ ਆ ਰਹੇ ਆ ਜੀ, ਕਹਿੰਦੇ ਅੱਛਾ, ਕਹਿੰਦੇ ਨਹੀਂ ਯਾਰ ਲੱਗਦਾ ਨਹੀਂ ਆਉਣਗੇ, ਮੈਂ ਕਿਹਾ ਆ ਗਏ, ਲੋ ਜੀ ਆ ਗਏ।
आपने कहा था कि नहीं आएंगे, क्यों, आपको कैसे लगा?
ਕਹਿੰਦੇ ਨਹੀਂ ਆਉਣਗੇ।
ਤੇ ਦੋਸਤੋ, ਇਹ ਸੀਗੀ ਰਾਜਾ ਵੜਿੰਗ ਦੀ ਕਹਾਣੀ, ਜੋ ਕਿ ਦੋ ਸਾਲ ਪਹਿਲਾਂ ਪ੍ਰਧਾਨ ਬਣਨ ਤੋਂ ਬਾਅਦ ਯੂਥ ਕਾਂਗਰਸ ਤੋਂ ਬਾਅਦ ਬਲਾਕ ਲੈਵਲ ਤੋਂ ਉੱਠੇ ਆ। ਇਹ ਬਹੁਤ ਵਾਰੀ ਆਪਾਂ ਗੱਲ ਕਰਦੇ ਹਾਂ ਕਿ ਰਜਵਾੜੇ ਲੋਕ ਨੇ ਜਾਂ ਮੰਤਰੀਆਂ ਦੇ ਮੁੰਡੇ ਜਾਂ ਐਮ ਐਲ ਏਜ਼ ਦੇ ਮੁੰਡੇ ਨੇ, ਉਹੀ ਅੱਗੇ ਐਮ ਐਲ ਏ ਇਲੈਕਸ਼ਨ ਲੜਦੇ ਆ ਜਾਂ ਉੱਪਰ ਤੱਕ ਜਾਂਦੇ ਆ, ਔਰ ਇਹ ਬਹੁਤ ਹੀ ਨੀਚੋਂ ਉੱਠ ਕੇ ਆਪ ਫਲੈਕਸਾਂ ਲਾ ਕੇ, ਆਪ ਬੋਰਡ ਲਾ ਕੇ, ਆਪ ਪੋਸਟਰ ਲਾ ਕੇ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਬਣੇ ਆ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਮਜ਼ਬੂਤੀ ਦੇ ਰਾਹ ਵੱਲ ਜਾਂਦੀ ਨਜ਼ਰ ਆ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਦੇ ਉੱਤੇ ਕਮੈਂਟ ਕਰਕੇ ਤੁਸੀਂ ਵੀ ਦੱਸੋ। ਰਾਜਾ ਵੜਿੰਗ ਨੂੰ ਹੋਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਤਿਆਰੀਆਂ ਆਉਣ ਵਾਲੇ ਟਾਈਮ ਦੇ ਲਈ ਕਰ ਲੈਣੀਆਂ ਚਾਹੀਦੀਆਂ ਜਾਂ ਕਿਹੜੀਆਂ-ਕਿਹੜੀਆਂ ਤਬਦੀਲੀਆਂ ਕਰਨੀਆਂ ਚਾਹੀਦੀਆਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਦੱਸੋ। ਧੰਨਵਾਦ, ਸਤਿ ਸ਼੍ਰੀ ਅਕਾਲ।